ਆਹ ਸਿਲੰਡਰ ਨਹੀਂ ਲਿਆ ਕੇ ਦਿੰਦਾ, ਕਿੰਨੇ ਵਾਰ ਕਹਿਤਾ ਭਰਾ ਕੇ ਲਿਆ ਦੇ, ਕੋਈ ਮੇਰੇ ਨਾਲ ਹੀ ਬੈਰ ਆ।
ਲੱਗਦਾ ਯਾਰ ਵੈੜ ਜੀ ਵੀ ਫਾਲੀ ਸਿੱਟੂਗੀ, ਦਿਨ ਹੀ ਮਾੜੇ ਚੱਲੀ ਜਾਂਦੇ ਆ। ਇੱਕ ਕਣਕ ਉਹਦਾ ਰਹਿਣ ਦੇ ਯਾਰ, ਬੰਨ ਮੂੰਹ ਵੀ ਲਾਉਣੇ ਆ ਕਈ ਆ। ਹਾਂ, ਖਾ ਹੀ ਅੱਗੇ ਲੰਗਰ, ਮੁੜ ਕੇ ਤਾਂ ਮਗਰ ਤਾਂ ਫੜਾਉਣੀਆਂ ਨਹੀਂ ਇਹਨਾਂ ਨੇ। ਭਗਵਾਨ ਨੇ ਲਾ ਦੇ ਇੱਕ ਅੱਧੀ ਰੋਟੀ, ਖਾ ਕੇ ਜਾ ਵੜਨਾ ਮੈਂ, ਪਾਣੀ ਲੱਗੀ ਜਾਂਦਾ, ਕੱਲ ਦਾ ਮੋਟਰਾਂ ਛੱਡੀਆਂ।
ਹਜੇ ਤਾਂ ਮੈਂ ਚਾਹ ਦਾ ਸਿਆਪਾ ਕਰਦੀ ਆ, ਬਣਾ ਦਿੰਨੀ ਆ।
ਸਿਆਪਾ ਦਾ ਕਾਹਦਾ, ਤੂੰ ਇੱਕ ਅੱਧੀ ਪਤਾ ਜਦੋਂ ਸਦਿਆਂ ਜਾਣਾ ਸਾਜਰੇ, ਮੈਂ ਇੱਕ ਅੱਧੀ ਲਾ ਦਿੰਦੀ ਰੋਟੀ ਤੂੰ।
ਤੇ ਮੇਰਾ ਹੋਰ ਵੀ ਕੰਮ ਬਹੁਤ ਪਿਆ ਹੁੰਦਾ ਨਾ।
ਹੋਰ ਕੀ ਕਰਿਆ ਤੂੰ ਤੜਕੇ ਦੀ ਉੱਠ ਕੇ?
ਆ ਤੇਰੀ ਮਾਂ ਨੂੰ ਕਹਿ ਦੇ, ਪਈ ਆ ਲੰਮੀਆਂ ਤਾਣੀ।
ਹੁਣ ਇਹ ਸਾਰੀ ਉਮਰ ਥੋੜਾ ਤੁਹਾਨੂੰ ਅੰਨ ਖਵਾਈ ਜਾਊ, ਤੁਹਾਨੂੰ ਕੀ ਵਿਆਹ ਕੇ ਤੁਹਾਡਾ ਕੀ ਫਾਇਦਾ?
ਤੇ ਜੀਭ ਤਾਂ ਉਹਦੀ ਬਹੁਤ ਚੱਲਦੀ ਆ, ਉਦੋਂ ਵੀ ਕਹਿ ਦਿਆ ਕਰੋ।
ਜੀਭ ਚੱਲਦੀ ਆ, ਤੁਸੀਂ ਆਹੀ ਸਿਆਪਾ ਰੱਖੋ ਇੱਥੇ। ਚੱਲ ਲੋ, ਚਾਹ ਵੀ ਉੱਥੇ ਹੀ ਪੀ ਲਾਂਗੇ ਉਹਨਾਂ ਦੇ। ਮਗਰ ਭੇਜ ਦਿਓ ਜੇ ਬਣ ਗਈਆਂ ਟਾਈਮ ਨਾਲ ਪਕਾ ਕੇ।
ਕੋਈ ਨਾ, ਭੇਜ ਦੂੰਗੀ ਜੇ ਬਣ ਗਈ।
ਇਹਨਾਂ ਦਾ ਯਾਰ ਬੁਣੇ ਸਾਰੇ ਪਾਸੇ ਯਾਰ, ਜੇ ਜੂਨ ਐਵੇਂ ਵਿਆਹ ਹੀ ਨਾ ਕਰਾਵੇ ਬੰਦਾ ਇੱਥੇ।
ਸਾਰਾ ਦਿਨ ਲੰਬੜ ਪਕਾਈ ਚੱਲ।
ਅੱਜ ਦਿਨ ਜਲਦੀ ਚੜ ਗਿਆ। ਚੱਲ ਓਏ, ਕਾਲਜੋਂ ਲੇਟ ਹੋਵਾਂਗੇ। ਭਾਬੀ, ਲਿਆ ਰੋਟੀ, ਕਾਲਜ ਜਾਣਾ ਮੈਂ ਫਿਰ।
10 ਵਜੇ ਉੱਠ ਕੇ ਭਾਲਦਾ ਪੂੜੇ।
ਬੇ ਪੁੱਤ ਲੈ ਮੈਂ ਲਾ ਦੇਣੀ ਆ।
ਮਾਤਾ।
ਪਹਿਲਾਂ ਜਵਾਕ ਭੁੱਖਾ ਗਿਆ, ਇਹ ਕਿਹੜੇ ਪੂੜੇ ਬਣਾਊਗੀ? ਲੈ ਮੈਂ ਕਰਦੀ ਆ।
ਸਿਆਪਾ ਇਹਨਾਂ ਦਾ ਯਾਰ ਕਰਦਿਆਂ ਦਾ।
ਓਹੋ, ਸਿਆਪਾ ਇਹਨਾਂ ਦਾ ਤਾਂ। ਲਿਆ ਤਵਾ ਲਿਆ, ਮੈਂ ਬਣਾਵਾਂ ਪੂੜੇ। ਲੈ ਦੱਸ ਤੈਨੂੰ ਕੀ ਹੋ ਗਿਆ ਕੁੜੇ, ਕਿਵੇਂ ਮੱਸਰੀ ਫਿਰਦੀ ਆ।
ਚਲੋ ਮਣ ਅੱਗੇ ਲੇਟ ਹੋ ਗਿਆ, ਰੋਟੀਆਂ ਨੇ ਤਾਂ ਲਹੂ ਪੀ ਲਿਆ। ਚੱਲ ਠੀਕ ਆ ਮਾਤਾ, ਮੈਂ ਜਾਣਾ ਕਾਲਜ।
ਬੇ ਪੁੱਤ ਖੜ ਜਾ, ਆਪਦੇ ਵੱਡੇ ਵੀਰ ਦੀ ਰੋਟੀ ਲੈ ਕੇ ਜਾਈ ਨਾਲੇ ਚਾਹ।
ਮਾਤਾ, ਮੈਂ ਲੇਟ ਹੋ ਜਾਣਾ, ਮੈਂ ਤਾਂ ਅੱਗੇ ਹੀ ਲੇਟ ਆ।
ਬੇ ਉਹ ਭੁੱਖਾ ਗਿਆ ਗਾ, ਤੂੰ ਖੜ ਜਾ, ਖੜ ਜਾ ਭਾਈ।
ਕਾਹਦਾ ਯਾਰ ਇਹ ਸਿਆਪਾ ਨਾ ਨਿਬੜਿਆ ਨਾ ਸਾਡੇ ਤਾਂ ਘਰੇ ਨਾ ਇਹਨਾਂ ਨੇ ਕਰ ਲੋ ਪੜ੍ਹਾਈਆਂ ਸਾਰੀ ਦਿਹਾੜੀ। ਛੇਤੀ ਕਰ ਮਾਂ।
ਇਹ ਲੈ ਲੈ ਜਾ, ਲੈ ਜਾ। ਵਧੀਆ ਮਨ ਲਾ ਕੇ ਪੜੀ।
ਹਾਂ ਠੀਕ ਆ ਮਾਂ।
ਠੀਕ ਆ, ਠੀਕ ਆ। ਮੁੰਡਿਆਂ ਮੰਡਿਆਂ ਚ ਨਾ ਕਿਸੇ ਚ ਰਲੀ, ਸਿਆਣਾ ਬਣ ਕੇ ਰਹੀਂ।
ਨਹੀਂ ਨਹੀਂ ਮਾਤਾ, ਮੈਂ ਨਹੀਂ ਇਹ ਕੰਮਾਂ 'ਚ, ਮੈਂ ਤਾਂ ਪੜ੍ਹਾਈ ਕਰਨੀ ਆ ਦਿਲ ਲਾ ਕੇ।
ਹਾਂ, ਸਿਆਣਾ ਬਣ ਕੇ ਚੱਲੀ।
ਪਤਾ ਯਾਰ ਇਹਨਾਂ ਤਾਂ ਇਹੀ ਨਹੀਂ ਕੰਜਰਖਾਨੇ ਮੁੱਕਦੇ। ਆਹ ਪਤਾ ਨਹੀਂ ਡੋਲੀ ਨੂੰ ਦੱਸ ਹੈ ਵਿੱਚ ਪਾ ਲੈਣਾ ਯਾਰ, ਕਿੱਧਰ ਟੰਗੀ ਫਿਰੂ ਇੰਨਾ ਕੁ। ਦੱਸ ਉਹਦਾ ਕੀ, ਇਹਦੇ ਕਤੂਰੇ ਚੁੰਗਦੇ ਆ, ਹੁਣ ਤਾਂ ਗਿਆ। ਆਹ ਕਿੱਧਰੋਂ ਆ ਲੂਤੀ ਕੱਲੀ।
ਹੋਰ ਮਾਤਾ, ਮੱਥਾ ਟੇਕਦੀ ਆਂ।
ਜਿਉਂਦੀ ਰਹਿ ਪੁੱਤ, ਬਸਦੀ ਰਹਿ।
ਹੋਰ ਕਿਵੇਂ, ਠੀਕ ਹੋ? ਸਿਹਤਾਂ ਠੀਕ ਨੇ?
ਬਸ ਠੀਕ ਆ, ਕਾਹਦੀਆਂ ਠੀਕ ਸਿਹਤਾਂ।
ਇਹ ਤਾਂ 24 ਘੰਟੇ ਤੜਫੀ ਜਾਂਦੀ ਹੈ, ਦੁਖੀ। ਨਹੀਂ ਆ ਜਾ ਭੈਣੇ, ਸਾਰਾ ਦਿਹਾੜੀ ਕੰਮ ਹੀ ਲੱਗੀ ਰਹਿਣੀ ਆ, ਕਦੇ ਝਾੜੂ ਚੱਕ ਲਿਆ, ਕਦੇ ਕੁਛ। ਆ ਜਾ, 10 ਮਿੰਟ ਬਹਿ ਜਾ ਤੂੰ ਵੀ ਕਦੇ।
ਬਸ ਭੈਣੇ, ਕਾਹਦੇ ਕੰਮ ਨੇ, ਆਹੀ ਸਿਆਪਾ ਨਹੀਂ ਮੁੱਕਦਾ ਸਾਰਾ ਦਿਨ। ਹੋਰ ਸੁਣਾ।
ਹੋਰ ਆ ਜਾ, ਬਹਿ ਜਾ, ਉੱਥੇ ਬਹਿਨੇ ਆ, 10 ਮਿੰਟ ਆ ਜਾ।
ਬਸ ਆਓ ਪਿਆ ਉੱਥੇ।
ਰਹਿਣ ਦੇ, ਇੱਥੇ ਹੀ ਖੜ ਜਾ। ਹੋਰ ਦੱਸ ਕਿਵੇਂ ਆਉਣੇ ਹੋਏ?
ਵਧੀਆ ਬਸ, ਮੈਂ ਸੋਚਿਆ ਤੁਹਾਨੂੰ ਮਿਲਣ ਆ ਜਾ। ਤੇ ਉਹ ਤੁਹਾਡਾ ਆਹ ਛੋਟਾ ਕਿੱਥੇ ਗਿਆ?
ਕਾਲਜ ਨੂੰ ਗਿਆ, ਹੋਰ ਕਿੱਥੇ ਜਾਣਾ ਉਹਨੇ।
ਮੈਨੂੰ ਤਾਂ ਲੱਗਦਾ ਨਹੀਂ ਇਹ ਕਾਲਜ ਜਾਂਦਾ ਗਾ, ਇਹ ਤਾਂ ਅਵਾਰਾਗਰਦੀ ਹੀ ਕਰਦਾ ਫਿਰਦਾ ਰਹਿੰਦਾ ਉੱਥੇ ਕਾਲਜ ਵਿੱਚ।
ਚੱਲ ਕਰਦਾ ਹੋਊਗਾ, ਕੀ ਕਹਿ ਸਕਦੇ ਆ। ਹੋਰ ਦੱਸ।
ਇਹ ਤਾਂ ਸਾਡੇ ਗੁਆਂਢੀਆਂ ਦਾ ਮੁੰਡਾ ਉੱਥੇ ਨਾਲ ਪੜਦਾ ਇਹਦੇ, ਉਹ ਦੱਸਦਾ ਸੀ, ਕਹਿੰਦਾ ਨਸ਼ੇ ਕਰਦਾ, ਬੁਰਾ ਹਾਲ।
ਕਰਦਾ ਹੋਊ ਭੈਣੇ, ਆਪ ਹੀ ਦੇਖਣਗੇ, ਇਹਦਾ ਭਾਈ ਦੇਖੂ, ਇਹਦੀ ਮਾਂ ਦੇਖੂ, ਮੈਨੂੰ ਕੀ।
ਬਾਹਲਾ ਸਿਰ ਚੜਾ ਰੱਖਿਆ ਭੈਣੇ ਤੁਸੀਂ ਤਾਂ।
ਬਸ ਆਹੀ ਹਾਲ ਹੀਲਾ
ਇਹਨੂੰ ਕੰਮ ਧੰਦੇ ਵੀ ਲਾਇਆ ਕਰੋ, ਤੁਹਾਡਾ ਕੱਲਾ ਉਹ ਵੀ ਖਪੀ ਜਾਂਦਾ ਰਹਿੰਦਾ ਵੱਡਾ ਮੁੰਡਾ, ਇਹਨੂੰ ਵੀ ਲਾ ਲਿਆ ਕਰੋ ਤੁਹਾਡੇ ਘਰ ਵਾਲੇ ਨੂੰ।
ਹੈਗਾ ਕੰਮ ਕਰਨ ਨੂੰ। ਜੇ ਮੈਂ ਕਹਿਣੀ ਆ ਤਾਂ ਮੈਂ ਤਾਂ ਮਾੜੀ ਵੱਜਦੀ ਆ। ਚਲੋ ਆਪ ਹੀ ਕਰਨਗੇ ਜਿਹੜੇ ਭਰਨਗੇ। ਹੋਰ ਦੱਸ ਘਰੇ ਕਿਵੇਂ ਸੀ ਸਾਰੇ?
ਬਸ ਵਧੀਆ, ਸਭ ਠੀਕ ਆ ਭੈਣੇ।
ਠੀਕ ਹੈ।
ਹਾਂਜੀ, ਹੋਰ ਭੈਣੇ ਕਿਵੇਂ? ਉਹਨੂੰ ਨਾ ਬਿਠਾ ਲਿਆ ਕਰੋ ਕਦੇ ਘਰੇ, ਸਾਰਾ ਦਿਨ ਅਵਾਰਾਗਰਦੀ ਕਰਦਾ ਫਿਰਦਾ ਰਹਿੰਦਾ।
ਬਸ ਉਹ ਨਹੀਂ ਬਹਿੰਦਾ ਵੀਰੇ, ਉਹਦੇ ਬਾਈ ਦਾ ਸਿਰ ਚੜਾਇਆ ਹੋਇਆ, ਮਰਜ਼ੀ ਆ ਉਹਦੀ।
ਹੋਰ ਉਹੀ।
ਹੋਰ ਦੱਸ ਤੂੰ, ਛੱਡ ਇਹਨਾਂ ਨੂੰ, ਚਾਹ ਬਣਾਵਾਂ?
ਬਸ ਭੈਣੇ, ਤੇਰੇ ਤਾਂ ਇਹ ਵੀ ਮਾਂਜਣ ਵਾਲੀ ਪਈ ਆ, ਤੇਰਾ ਨਹੀਂ ਮੁੱਕਦਾ ਸਾਰਾ ਦਿਨ ਕੰਮ ਧੰਦਾ, ਤੇਰੇ ਤਾਂ ਆਹੀ ਹਾਲ ਰਹਿਣਾਗਾ।
ਚੱਲ ਠੀਕ ਆ, ਚੰਗਾ ਜਾ।
ਠੀਕ ਆ ਭੈਣੇ, ਜਾਨੀ ਆ ਮੈਂ ਤਾਂ। ਅੱਗ ਲਾਉਣੀ ਸੀ ਲਾਤੀ, ਦੇਖਦੇ ਆ ਸ਼ਾਮ ਨੂੰ ਕੀ ਪਤਾ ਹੋਈ ਜਾਵੇ ਕੰਮ, ਆਪਣਾ ਤਾਂ ਸਵਾਦ ਲੈਣਾ ਹੀ ਹੈਗਾ।
ਮੰਗ ਕੇ ਲੈ ਜਾਂਦੇ ਆ।
ਆ ਬੈਠਾ ਵਿਹਲਾ ਹੈ।
ਆ ਕਿੱਧਰੋਂ ਆ ਗਿਆ ਅੱਜ? ਸੂਰਜ ਕਿਹੜੇ ਪਾਸੇ ਚੜਿਆ?
ਕਾਲਜੋਂ ਲੇਟ ਕਰਾਉਣਾ ਸੀ, ਉਹ ਕਿ ਮਿੱਟੀ ਨਾਲ ਮਿੱਟੀ ਹੁੰਦਾ, ਮਿੱਟੀ ਨਾਲ ਮਿੱਟੀ ਨਾ ਹੁੰਦਾ, ਮਿੱਟੀ ਨਾਲ ਚੱਤੜ ਰਾਈ ਬਿਠਾ।
ਆਹੋ ਸਾਡੇ ਵਾਲਿਆ ਅੱਜ ਤਾਂ ਵਾਹਣ ਵੀ ਖੁਸ਼ ਹੋ ਜਾਊਗਾ, ਛੋਟਾ ਆਇਆ ਹੈ।
ਆਦਾ ਛੋਟਾ ਆ, ਰੋਟੀ ਦਿੱਤੀ ਆ ਬੇਬੇ ਨੇ, ਕਹਿੰਦਾ ਭੁੱਖਾ ਗਿਆ।
ਆ ਕੀ ਲਿਆ ਬੇਬੇ ਨੇ ਕਿ ਭਰਜਾਈ ਨੇ ਤੇਰੀ ਨੇ?
ਭਰਜਾਈ ਨੇ ਦਿੱਤੇ ਪੂੜੇ, ਆ ਦਾਲ ਡੋਲੀ ਆ ਜਿਹੜੀ ਲਿਆਂਦੀ ਆ ਉਹ ਤੋਂ ਹੀ ਖਾਇਆ ਕਰ।
ਆ ਦਾਲ ਜੀ ਡੋਲੀ ਫਿਰਦਾ ਯਾਰ। ਚੁੱਪ ਕਰਕੇ ਟਾਈਮ ਟੱਪ ਵਾਲਾ ਦਾ ਪੜ੍ਹ ਲਾ, ਕੋਈ ਲੱਗ ਜਾ, ਮੈਨੂੰ ਵੀ ਸੌਖ ਹੋ ਜੇ ਤੇਰਾ।
ਟੈਂ ਟਪਾਲਾ ਲੱਗਣ ਦਿੰਨੇ ਆ ਤੁਸੀਂ?
ਕੋਈ ਦੋ ਓੜੇ ਲੈ ਲਾ ਮੈਂ ਵੀ।
ਪਹਿਲਾਂ ਤਾਂ ਊਂ ਲੇਟ ਉੱਠਿਆ, ਉੱਤੋਂ ਪਹਿਲਾਂ ਨਹਾਉਣ ਧੋਣ ਤੇ ਤਿਆਰ ਹੋਣ ਤੇ ਟਾਈਮ ਲੱਗ ਗਿਆ। ਹੁਣ ਕਾਲਜ ਮੈਂ 12 ਵਜੇ ਵੜੂੰ, ਅਗਲੇ ਵੜਨ ਨਹੀਂ ਦਿੰਦੇ ਉੱਥੇ।
ਉਹ ਵੜਨ ਨੂੰ ਕਿਉਂ ਨਹੀਂ ਫੋਨ ਕਰ ਦਿਆਂਗੇ ਉਹਨਾਂ ਨੂੰ।
ਤੂੰ ਇੱਥੇ ਕਰਦਾ ਕਿ ਬੈਠਾ ਤਾਂ ਵਿਹਲਾ, ਕਿ ਮਿੱਟੀ ਨਾਲ ਮਿੱਟੀ ਹੁੰਦਾ।
ਉਹ ਲਾਈਟ ਜਾ ਵੜੀ, ਮੈਂ ਤਾਂ ਮੈਂ ਕਿਹਾ ਰੇਤ ਲਾ ਇਹਨੂੰ, ਤੇ ਉਹ ਲਾਈਟ ਹੀ ਕੱਟ ਹੀ ਬਾਹਲੇ ਲੱਗੀ ਜਾਂਦੇ ਆ ਹੁਣ।
ਰੇਤ ਨੂੰ ਬਹੁਤ ਜੰਡਾਂ ਵਾਲੇ ਤੋਂ ਲਿਆਂਦੀ ਇਹ।
ਅੱਜ ਤਾਂ ਰਾਤ ਹੋਣੀ ਆ ਇੱਥੇ, ਤੇ ਧਿਆਨ ਨਾਲ ਗੇਟ ਗੂਟ ਜੜਦੀ ਤੇ ਪਸ਼ੂਆਂ ਨੂੰ ਵੀ ਪਵਾ ਦੀ ਪੱਠਾ ਨਹੀਂ, ਰੱਜ ਟਾਈਮ ਨਾਲ ਆ ਜੀ ਉਧਰੋਂ।
ਚੱਲ ਠੀਕ ਆ, ਆ ਖਾ ਲਈ,
ਪੈਸੇ ਫੀਸ ਫੂਸ ਭਰਤੀ ਚਾਹੀਦੇ ਆੜਤ ਤੋਂ ਫੜਦੀ ਉੱਥੋਂ।
ਲੈ ਆਉਂਗਾ ਕੋਈ ਨਹੀਂ।
ਕੋਈ ਤਿਆਰੀ ਤੁਰੀ ਕਰ ਲੈ ਨਾਲ, ਸਾਰੇ ਲੱਗੀ ਜਾਂਦੇ, ਤੂੰ ਰਹਿ ਗਿਆ, ਮੇਰਾ ਮਾਜ ਦਾ ਖੂਨ ਆ।
ਤੇ ਕਰੀ ਜਾਂਦਾ ਮਿਹਨਤ ਮੈਂ, ਹੋਰ ਹੁਣ ਮੈਂ ਕਰਾਂ? ਮੈਂ ਦਿਨ ਰਾਤ ਇੱਕ ਕਰਤਾ, ਮੈਂ ਪੇਪਰ ਆ ਹੁਣ, ਮੈਂ ਤਿਆਰੀ ਕਰੀ ਜਾਂਦਾ। ਹੁਣ ਮੈਂ ਬੇਬੇ ਤਾਂ ਕਹਿ ਦਿੰਦੀ ਉੱਥੇ ਲੱਗ ਜਾ, ਭਰਜਾਈ ਕਹਿ ਦਿੰਦੀ ਉੱਥੇ ਜਾ ਕੇ ਬਾਈ ਨਾਲ ਲੱਗ ਜਾ।
ਕਰ ਤਿਆਰੀ ਕੌਣ?
ਹੁਣ ਮੈਂ ਬਾਈ ਨਾਲ ਲੱਗਾਂ ਕਿ ਪੜਾਂ?
ਉਹ ਬੁੜੀਆਂ ਦੇ ਅੱਖ ਨਹੀਂ ਲੱਗੀਦਾ ਹੁੰਦਾ, ਤੂੰ ਪੁੱਤ ਪੜ ਸਮਾਰ ਕੇ, ਮੈਂ ਹੈਗਾ ਕੰਮ ਕਰਨ ਇੱਥੇ ਦੋ ਜਾਣੇ, ਮੈਂ ਦਿਹਾੜੀਆਂ ਪਾਲੂੰ।
ਮੈਂ ਨਹੀਂ ਜਾਂਦਾ ਕਾਲਜ ਫਿਰ। ਆਹ ਪਰ ਤੂੰ ਸਮਝਾ ਦਿਆ ਕਰਨਾ, ਤੜਕੇ ਕੰਜਰ ਕਲੇਸ਼ ਹੋਈ ਹੁੰਦਾ ਜਦੋਂ ਮੈਂ
ਬੁੜੀਆਂ ਦੀ ਗੁੱਤ ਪਿੱਛੇ ਹੁੰਦੀ ਹੈ।
ਉਹ ਹੁੰਦੀ ਤਾਂ ਗੁੱਤ ਪਿੱਛੇ ਆ, ਐਂ ਥੋੜਾ ਹੁੰਦਾ। ਪਰ ਸਾਰੀ ਜਿਹੜੀ ਕੰਜਰ ਕਲੇਸ਼ ਸੀ, ਪੜ੍ਹਾਈ ਕਿੱਥੋਂ ਹੋਊ? ਪੜ੍ਹਾਈ ਵਾਸਤੇ ਮਾਹੌਲ ਚਾਹੀਦਾ ਵਧੀਆ।
ਤੂੰ ਤਾਂ ਟਾਈਮ ਨਾਲ ਲੰਘੇ ਨਾ, ਮੈਂ ਜਿਹੜਾ ਦਿਨ ਰਾਤ ਇਹਨਾਂ ਨੂੰ ਝੱਲਦਾ। ਆਹ ਰੋਟੀ ਤੂੰ ਅੱਜ ਲੈ ਆਇਆ ਤੇ 12 ਵੱਜ ਗਏ ਤੇ ਮੈਂ ਨਹੀਂ ਭੁੱਖੇ ਨੇ ਆਈ, ਤੜਕੇ ਦੀ ਚਾਹ ਵੀ ਨਹੀਂ ਪੀਤੀ। ਉਹ ਇੱਕ ਦੂਜੇ ਠੂਹ ਲੈ ਕੇ ਪੈਂਦੀ ਹੈ, ਦੂਜੀ ਠੂਹ ਲੈ ਕੇ ਪੈਂਦੀ ਹੈ। ਮੈਂ ਤਾਂ ਹੁਣ ਫਸਿਆ, ਜੇ ਤੇਰੀ ਭਰਜਾਈ ਨਾਲ ਲੜਦਾ ਉਧਰੋਂ ਮੁੜ ਕੇ ਉਹ ਕਰਾਊਗੀ, ਮੁਕੱਦਮਾ ਚਲਾਊਗੀ ਉਹਦਾ ਦਹੇਜ ਦਾ। ਜੇ ਉਧਰ ਆਪਦੀ ਮਾਂ ਨੂੰ ਬੋਲਦੇ ਆ ਫਿਰ ਲੋਕਾਂ 'ਚ ਮਾੜੇ ਵੱਜਦੇ ਆ।
ਕੁਛ ਨਹੀਂ ਬਾਈ, ਕਾਹਦਾ ਬਾਪੂ ਤੁਰ ਗਿਆ, ਆਹ ਹਾਲ ਹੋਣੇ ਸੀ। ਨਹੀਂ ਮੈਨੂੰ ਤਾਂ ਫੁੱਲਾਂ ਵਾਂਗੂ ਰੱਖਿਆ ਸੀ।
ਤੂੰ ਮੈਂ ਵੀ ਤੈਨੂੰ ਫੁੱਲਾਂ ਵਾਂਗੂ ਰੱਖੂ, ਪੜ੍ਹ ਤੂੰ ਦੱਬ ਕੇ। ਜੇ ਫੀਸ ਫੂਸ ਚਾਹੀਦੀ ਆੜ੍ਹਤੀਏ ਨੂੰ ਮੈਂ ਫੋਨ ਕਰ ਦਿੰਦਾ।
ਫੀਸ ਤੁਹਾਨੂੰ ਚਾਹੀਦੀ ਆ, ਤੂੰ ਕਰਦੀ ਫੋਨ, ਮੈਂ 5000 ਲੈ ਕੇ ਜਾਊਂਗਾ ਫੜ ਕੇ।
ਲੈ ਜੀ ਲੈ ਜੀ, ਭਲਾਂ ਦੀ ਸੱਤ ਲੈ ਜੀ ਫੜ ਕੇ, ਪਰ ਪੁੱਤ ਲੱਗ ਕੇ ਸੁਪਨਾ ਪੂਰਾ ਕਰ ਦਿਆ ਤੇ ਵੱਡੇ ਭਰਾ ਦਾ।
ਕੋਈ ਨਾ ਕੇਰਾਂ ਮੈਂ ਲੱਗ ਜਾ ਫਿਰ ਤਾਂ ਸਾਰੇ ਧੋਣੇ ਧੋ ਦੂੰਗਾ ਤੁਹਾਡੇ ਮੈਂ।
ਹੋਰ ਮੇਰਾ ਵੀ ਮੈਂ ਕੋਈ ਟਰੈਕਟਰ ਨਵਾਂ ਲੈ ਲੂੰ, ਉਹੀ ਠੱਗ ਠਗਾਇਆ ਚਲਾਈ ਜਾਣਾ ਪੁਰਾਣੇ ਨਾਲ।
ਕੋਈ ਨਹੀਂ, ਠੀਕ ਆ।
ਚੱਲ ਜਾ ਤੂੰ ਲੇਟ ਨਾ ਹੋ ਜੀ, ਜਾ ਭੱਜ।
ਹਾਂ ਦਵਾਉਂ ਟਰੈਕਟਰ ਕਿ ਤੁਹਾਡਾ ਵਕਾਊਂਗਾ, ਤੁਸੀਂ ਵੀ ਯਾਦ ਹੀ ਰੱਖੋਗੇ ਜਿਹੜਾ ਤੰਗ ਕਰ ਮਰਿਆ ਮੈਨੂੰ ਇਹਨਾਂ ਨੇ।
ਹੋਰ ਯਾਰ ਸ਼ੋਰ ਦਾ ਵੀ ਬੁੜੀਆਂ ਦੇ ਨਾ ਇਹਦੇ ਚੱਕਰ 'ਚ ਇਹ ਵੀ ਉਹ ਹੋਇਆ ਪਿਆ।
ਹਾਂ ਟਰੈਕਟਰ ਲੈ ਦੀ ਇਹਨੂੰ ਹਿੰਦੁਸਤਾਨ ਇਹਨੂੰ।
ਐਤਕੀ ਕਣਕ ਹੋ ਗਿਆ ਵਾਹਵਾ ਤੇ ਇਹਨੂੰ ਆਪਾਂ ਕਾਰ ਕੂਰ ਹੀ ਲੈ ਦਿਆਂਗੇ ਯਾਰ। ਹੁਣ ਟਾਈਮ ਮਾੜਾ, ਮੋਟਰਸਾਈਕਲ ਵਾਲਾ ਟਾਈਮ ਹੈ ਨਹੀਂ। ਚੱਲ ਮਨਾ ਖਾਈਏ ਰੋਟੀ ਖਾਈਏ,
ਆ ਖੜਿਆ ਕਵਾੜ ਲੈ ਕੇ ਦਿੱਤਾ ਨਾ, ਇਹ ਮਗਰੋਂ ਲੈਂਦਾ ਨਾ ਕਰਦਾ, ਇੱਥੇ ਬੈਠਾ ਸਾਈਡ ਆਈ।
ਤਪੇ ਹੀ ਰਹਿੰਦੇ ਆ ਯਾਰ। ਕੀ ਭੇਜਿਆ ਯਾਰ, ਉਧਰੋਂ ਲਾਈਟ ਦਾ ਵੀ ਨਹੀਂ ਪਤਾ ਦੂਜੀ ਮੋਟਰ ਚੱਲੂਗੀ ਕਿ ਨਹੀਂ। ਚੱਲ ਉਦੋਂ ਨੂੰ ਖਾ ਲੈਂਦੇ ਆ, ਲੱਸੀ ਲੁੱਸੀ ਪੀ ਲਈਏ, ਭੁੱਖ ਬਹੁਤ ਲੱਗੀ ਹੈ। ਬੁੜੀਆਂ ਦੇ ਵਿੱਚ ਤਾਂ ਮੈਂ ਵੀ ਮਾਰਿਆ ਗਿਆ। ਹਾਂ ਇਹ ਪੰਗਲ ਪਾਣੀ ਜਿਹਾ ਭੇਜਿਆ ਹੀ। ਚੱਲ ਫੇਰ ਹੀ ਖਾਵਾਂਗੇ, ਮਾਰਿਆ ਕਿਹੜੇ ਮਾੜਾ। ਸਰਕਾਰਾਂ ਨੇ ਵੀ ਤੰਗ ਕਰਿਆ, ਕਹਿੰਦੇ 24 ਘੰਟੇ ਲਾਈਟ ਦੇਵਾਂਗੇ। ਆਹ ਤਾਂ ਯਾਰ ਸਿਆਪਾ ਹੀ ਹੈ। ਘਰੋਂ ਘਰੇ ਤੰਗ, ਖੇਤ ਆਉਣਾ ਖੇਤ ਤੋਂ ਤੰਗ, ਨਾ ਕੋਈ ਬੰਦਾ ਮਿਲਦਾ ਨਾ ਕੋਈ ਲਾਈਟ ਦਾ, ਸਾਰਾ ਸਿਸਟਮ ਜੱਟ ਅੜਿਆ ਯਾਰ ਸਾਰੇ ਪਾਸੇ। ਵਾਹਿਗੁਰੂ ਰੱਬਾ।
6 months later.
ਓ ਬੇਬੇ, ਓ ਬੇਬੇ, ਮੈਨੂੰ ਨੌਕਰੀ ਮਿਲ ਗਈ, ਜੁਆਇਨਿੰਗ ਲੈਟਰ ਆ ਗਿਆ ਮੇਰਾ।
ਬੇ ਚੱਲ ਵਧੀਆ ਪੁੱਤ, ਬਹੁਤ ਵਧੀਆ ਹੋਇਆ। ਬਾਬੇ ਨਾਨਕ ਨੇ ਸੁਣ ਲਈ, ਸੁਣ ਲਈ, ਚੱਲ ਬਹੁਤ ਵਧੀਆ ਹੋਇਆ, ਸ਼ੁਕਰ।
ਤੈਨੂੰ ਵੀ ਬਹੁਤ ਸੁਣ ਲਈ ਬਾਬੇ ਨੇ। ਹੋਰ ਬੇਬੇ ਬਹੁਤ ਮੇਰਾ ਤਾਂ ਪੁੱਛ ਨਾ, ਸਾਰੇ ਨਾਲ ਦੇ ਮਿਹਣਾ ਮਾਰਦੇ ਸੀਗੇ ਮੈਨੂੰ ਤਾਂ, ਸਾਰੇ ਲੱਗ ਗਏ ਸੀ। ਅੱਜ ਜੁਆਇਨਿੰਗ ਲੈਟਰ ਆਇਆ ਮੇਰਾ ਤਾਂ ਆਵੇ।
ਸੱਚੀ? ਚੱਲ ਵਧੀਆ, ਬਾਹਲਾ ਹੀ ਸ਼ੁਕਰ ਹੋਇਆ ਬਾਬੇ ਨਾਨਕ ਨੇ ਸੁਣ ਲਈ ਤੇਰੀ ਮਿਹਨਤ ਦਾ ਮੁੱਲ ਪੈ ਗਿਆ।
ਹੋਰ ਬਾਹਲਾ ਸ਼ੁਕਰ। ਹੋਰ ਬੇਬੇ ਬਾਹਲਾ ਵਧੀਆ ਹੋਇਆ ਤਾਂ।
ਲੈ ਹੁਣ ਗਰੀਬੀ ਚੱਕ ਦੂ ਸਾਰੀ।
ਚੱਲ ਵਧੀਆ ਪੁੱਤ, ਬਹੁਤ ਵਧੀਆ।
ਉਹ ਕਿੱਥੇ ਡਿਊਟੀ ਸਾਡੇ ਨਾਲ ਲੱਗੀ ਹੋਈ?
ਚੰਡੀਗੜ੍ਹ ਆ।
ਚੰਡੀਗੜ੍ਹ ਰਾਜਧਾਨੀ।
ਰਾਜਧਾਨੀ।
ਫੇਰ ਤਾਂ ਕੰਮ ਕੁੰਮ ਕੱਢਿਆ ਕਰਾਂਗੇ ਯਾਰ, ਬੜਾ ਹੱਥ ਟਾਇਟ ਸੀਗਾ।
ਕੰਮ ਕੁੰਮ ਤਾਂ ਬਾਈ ਕਾਹਦੇ ਕੱਢਣੇ, ਤੁਸੀਂ ਤਾਂ ਖੇਤਾਂ 'ਚ ਕੰਮ ਕਰਨ ਵਾਲੇ ਆ, ਤੁਹਾਨੂੰ ਚੰਡੀਗੜ੍ਹ ਦਾ ਕੀ?
ਹੋਰ ਵਧੀਆ, ਮੈਂ ਖੇਤ ਕੰਮ ਕਰੂੰ, ਤੂੰ ਬਾਹਰੋਂ ਤੇਰੀ ਤਨਖਾਹ ਹੋਊ ਹਰ ਮਹੀਨੇ।
ਕਿਉਂ ਤਨਖਾਹ ਮੇਰੀ ਆਊ?
ਮੀਂਹ ਪਵੇ ਗੜੇ ਕੁਛ ਮਰਜ਼ੀ ਹੋਵੇ, ਆਪਣੇ ਇੱਕ ਤਰੀਕ ਨੂੰ ਆਇਆ ਕਰਨਗੇ।
ਇਹ ਬੇਬੇ ਕੀ ਜਾਂਦਾ, ਤਨਖਾਹ ਤਾਂ ਮੇਰੀ ਆਊ, ਇਹ ਕੀ ਮਤਲਬ ਆ ਕਿ ਇੱਕ ਤਰੀਕ ਨੂੰ?
ਚੱਲ ਪੁੱਤ ਕੋਈ ਨਾ, ਤੂੰ ਉੱਥੇ
ਕਿਉਂ ਕਾਹਦਾ ਰਲ ਕੇ ਬੜਾ ਚੰਮ ਤਾਂ ਮੇਰਾ, ਮੈਂ ਤਾਂ ਕਿੰਨਾ ਭਕਾਈ ਕਰ ਕਰ ਭਰਦਾ ਨਾ, ਕਿਤੇ ਕਿੱਥੇ ਭਰਦੇ, ਕਿਤੇ ਕਿੱਥੇ ਭਰਦੇ।
ਹੈਂ ਇਹ ਸਾਲਾ ਮਰਾਜ
ਤੇਰਾ ਵੱਡਾ ਵੀਰ ਵੀ ਕੰਮ ਕਰਦਾ ਗਾ ਹੁਣ ਖੇਤੀ ਦਾ।
ਬਾਈ ਕੋਈ ਵੀਰ ਵੂਰ ਨਹੀਂ, ਮੈਂ ਤਾਂ ਖਰਚੇ ਬਹੁਤ ਆ ਚੰਡੀਗੜ੍ਹ ਦੇ।
ਚੱਲ ਕੋਈ ਨਾ, ਰਲ ਕੇ ਕਰੋ ਫਿਰ ਨਾ।
ਤੂੰ ਬਾਹਲੀ ਵਾਰ ਕਰਾਉਣੀ ਇਹਨਾਂ ਨਹੀਂ ਰਹਿ ਪਾ ਤੂੰ ਵੀ।
ਨਹੀਂ ਨਹੀਂ, ਕੋਈ ਗੱਲ ਨਹੀਂ ਪੁੱਤ, ਰਲ ਕੇ ਕਰੀਦਾ ਹੁੰਦਾ
ਕੋਈ ਰਲ
ਉਹ ਸਾਡੇ ਨਾਲ ਇਹ ਕੀ
ਹੈਗਾ।
ਰੁਲ ਕੇ ਨਹੀਂ।
ਗੱਲ ਹੋਈ ਯਾਰ?
ਹੁਣ ਕਿੱਥੇ ਚੱਲਿਆ ਫਿਰ ਹੁਣ?
ਮੈਂ ਤਾਂ ਚੰਡੀਗੜ੍ਹ ਜਾਊਂਗਾ, ਮੈਨੂੰ ਬਾਈ ਅੱਡ ਕਰ ਦੋ ਮੇਰਾ ਸਾਡੇ ਮਾਤਾ, ਮੈਂ ਇਹਨਾਂ ਨਾਲ ਨਹੀਂ ਬੋਲਣਾ, ਮੈਂ ਨਹੀਂ ਬੋਲਣਾ।
ਇੰਨਾ ਤੈਨੂੰ ਪੜਾਇਆ ਲਿਖਾਇਆ ਤੂੰ, ਹਜੇ ਤਾਂ ਤੂੰ ਇੱਕ ਰੁਪਈਆ ਵੀ ਨਹੀਂ ਤੇਰਾ ਆਇਆ, ਪਹਿਲਾਂ ਹੀ ਬਦਲ ਗਿਆ ਤੂੰ।
ਮੇਰਾ ਬਾਪੂ ਹੁੰਦਾ ਗੱਲ ਹੋਰ ਸੀ, ਠੀਕ ਆ ਨਾ? ਤੇ ਮੇਰਾ ਤੜਕੇ ਨੂੰ ਬਾਈ ਕੀ ਲੈ ਤੜਕੇ ਨੂੰ ਮੇਰਾ ਹਿੱਸਾ ਵੰਡ ਦੋ, ਅੱਧ ਦੇ ਦੋ ਮੈਨੂੰ, ਜਿਹੜਾ ਮੈਂ ਨਹੀਂ ਤੜਕੇ ਗੱਲ ਕਰੂੰਗਾ, ਤੜਕੇ ਨੂੰ ਮੈਨੂੰ ਜਵਾਬ ਚਾਹੀਦਾ।
ਲੈ ਆਹ ਦੇਖ ਲੈ, ਲੈ ਤੇ ਜਿਹੜਾ ਮੈਂ ਚੰਮ ਪਟਾ ਕੇ ਤੈਨੂੰ ਪੜ੍ਹਾਇਆ ਲਿਖਾਇਆ ਓਏ
ਮੈਨੂੰ ਵੀ ਨਾਲ ਲੈ ਜਾ, ਮੈਨੂੰ ਵੀ ਨਾਲ ਲੈ ਜਾ ਫਿਰ ਚੰਡੀਗੜ੍ਹ।
ਕਿਹਨੂੰ ਮੈਥੋਂ ਨਹੀਂ ਸਾਂਭੀਦਾ ਖਰਚੇ ਪਤਾ ਕਿੱਥੇ ਉਹਨੇ ਕਿੰਨੇ ਖਰਚੇ ਉੱਥੇ ਚੰਡੀਗੜ੍ਹ।
ਨਾ ਪੁੱਤ, ਫਿਰ ਐਂ ਤਾਂ ਘਰ ਖਰਾਬ ਹੋ ਜੂ ਆਪਣਾ।
ਸਾਲਿਆ ਮੇਰਾ ਉਦੋਂ ਆੜਤ ਕਿਤੋਂ
ਗਾਲਾਂ ਕੱਢੀ ਮੈਂ ਸਿਰ ਪਾੜ ਦੂੰ।
ਗਾਲ ਕਾਹਦੀ ਨਾ ਕੱਢਾਂ ਜਦੋਂ ਪੈਸੇ ਮੰਗਣ ਵਾਲੀ ਆ।
ਵੱਡਾ ਹੈਗਾ ਮੈਂ ਦੱਸਦਾ, ਮੈਨੂੰ ਵੱਡੇ ਛੋਟਾ ਹੀ ਸ਼ਰਮ।
ਵੇਖ ਲੈ ਮਾਤਾ, ਤੂੰ ਕਰਾਉਂਦੀ ਸੀ ਉਦੋਂ ਵਾਲਾਂ ਇਹਦੀਆਂ।
ਪੁੱਤ ਨਾ ਲੜੋ, ਨਾ ਲੜੋ, ਲੋਕਾਂ ਨੂੰ ਜਲੂਸ ਨਾ ਦਿਖਾਓ, ਲੜੋ ਨਾ। ਸੁੱਖ ਸਾਂਦੀ ਤੈਨੂੰ ਹੁਣ ਨੌਕਰੀ ਮਿਲੀ ਆ।
ਇਹਦੇ ਪਿੱਛੇ ਮੈਂ ਆਪਦੀ ਘਰ ਵਾਲੀ ਵੀ 20 ਵਾਰੀ ਕੁੱਟੀ ਐ ਤੇਰੀ ਮੈਂ।
ਲੋਕਾਂ ਦਾ ਜਲੂਸ ਵੇਖਣਾ ਹੀ ਆ।
ਨਾ ਪੁੱਤ, ਚੁੱਪ ਕਰੋ, ਚੁੱਪ ਕਰੋ, ਲੜੋ ਨਾ।
ਹਾਂ, ਲੋਕ ਭਾਵੇਂ ਕੋਠਿਆਂ ਤੇ ਚੜ ਜਾਣ, ਮੈਨੂੰ ਕੋਈ ਨਹੀਂ ਕਿਸੇ ਦਾ।
ਉਹ ਮੈਨੂੰ ਲੱਗਦਾ ਚੜ ਗਈ ਉਹ ਤਾਂ ਬਥੇਰਾ।
ਚੜ ਗਿਆ ਚੜੀ ਜਾਣ, ਮੈਨੂੰ ਨਹੀਂ ਕਿਸੇ ਦਾ।
ਹਾਂ, ਚੜ ਗਈ ਉਹ ਤਾਂ ਕੋਠੇ ਤੇ, ਉਹ ਤਾਂ ਝੱਟ ਦੇਣੇ ਚੜ ਜਾਂਦੀ ਆ ਕੋਠੇ ਤੇ। ਨਾ ਜਲੂਸ ਕਢਾਓ।
ਤੇਰੀ ਮੈਂ ਤਨਖਾਹ ਦੇਣੀ ਪਤੰਦਰਾ, ਤੂੰ ਅੱਜ ਪਹਿਲੇ ਦਿਨ
ਚੜ ਜਾਣ, ਇਹ ਤਾਂ ਨਿਕਲਣਾ ਸੀ, ਇਹ ਇੱਕ ਦਿਨ ਨਿਕਲਣਾ ਹੀ ਸੀ।
ਵੇ ਪੁੱਤ, ਸਗਣਾ ਦਾ ਦੇਣਾ ਕਿਆ ਉਹਨੂੰ, ਤੂੰ ਆਪਦੀ ਡਿਊਟੀ ਕਰ, ਉਹ ਖੇਤੀ ਸੰਭੂਗਾ।
ਰੱਬ ਤੋਂ ਡਰ।
ਖੇਤੀ ਖੁੱਤੀ ਇਹਨੇ ਸਾਂਭੀ ਅੱਜ ਤੱਕ, ਮੈਨੂੰ ਕੀ ਦਿੱਤਾ ਇਹਨੇ?
ਉਹ ਤੇਰੀ ਭਰਜਾਈ।
ਤਾਂ ਕਿਉਂ ਨਹੀਂ ਆ, ਕਿੱਥੋਂ ਕੋਰਸ ਕਰ ਲੈ ਤੂੰ?
ਭਰ ਕੇ ਇੱਕ ਫੀਸ ਮੈਨੂੰ ਤਾਂ ਸੁਣਾ ਦੀ ਜਿਹੜੀ ਲੱਖਾਂ ਦੀ ਫਸਲ ਹੁੰਦੀ ਸੀ।
ਡਬਲ ਐਮਏ ਕਰੀ ਆ ਤੂੰ।
ਕੁੜੇ ਤੂੰ ਚੁੱਪ ਕਰਾ ਦੇ ਵੱਡੇ ਨੂੰ।
ਕਿਹੜਾ ਆਉਂਦਾ ਇੱਥੇ ਆ ਕਰਕੇ ਦੇਖ ਲੈ ਖੇਤ।
ਮੈਨੂੰ ਤੜਕੇ ਨੂੰ ਜਵਾਬ ਦੇਈਦਾ, ਮੈਂ ਤੁਹਾਨੂੰ ਦੱਸਤਾ।
ਬੇ ਪੁੱਤ,
ਮੇਰੀਆਂ
ਹਾਂ,
ਕਾਹਦਾ ਜਵਾਬ ਤੈਨੂੰ ਦੱਸ।
ਡਰਮੀਆਂ ਪਾ ਪਾ ਕੇ ਮੇਰੀ ਢੂਈ ਪੱਟੀ ਗਿਆ ਚੰਮ।
ਮੈਨੂੰ ਤੜਕੇ ਨੂੰ ਜਵਾਬ ਚਾਹੀਦਾ।
ਹਾਏ ਹਾਏ ਬੇ ਮਸੋਰ ਨਾ।
ਆ ਦੇਖ ਲੈ ਮਾਤਾ, ਜਾਵੜਾ ਨਾਲ ਤੂੰ ਵੀ ਇਹਦੇ।
ਬੇ ਪੁੱਤ, ਤੂੰ ਚੁੱਪ ਕਰ ਜਾਇਆ ਕਰ। ਕੁੜੇ ਤੂੰ ਚੁੱਪ ਕਰਾ ਦੇ ਉਹਨੂੰ, ਕੁੜੇ ਤੂੰ ਚੁੱਪ ਕਰਾ ਦੇ।
ਮੈਂ ਕੀ ਚੁੱਪ ਕਰਾਂ? ਮੈਂ ਤਾਂ ਖੰਡ ਗੁੜ ਜੋਗਾ ਹੀ ਰਹਿ ਗਿਆ। ਆੜਤ ਕੇ ਦਾ ਇਹਨੇ ਉੱਥੋਂ ਫੜ ਲਿਆ ਬੁਲਟ, ਇਹਨੂੰ ਲੈ ਕੇ ਦਿੱਤਾ ਮੈਂ, ਇਹਨੂੰ ਕਾਰ ਇਹਨੂੰ ਮੈਂ ਲੈ ਕੇ ਦਿੱਤੀ।
ਨਾ ਪੁੱਤ, ਐ ਨੀ ਭਾਪੀ ਲੈਣੀ। ਬੇ ਕੁੜੇ ਚੁੱਪ ਕਰਾ ਦੇ ਤੂੰ ਨਾ।
ਲੈ ਦੇਖ ਲੈ ਮਾਂ, ਜਾਉਂਦੇ ਨੂੰ ਮਾਰ ਗਿਆ। ਪਿੰਡ 'ਚ ਮੇਰੀ ਜਮਾ ਹੁਣ ਰਹਿ ਹੀ ਕੁਛ ਨਹੀਂ ਗਿਆ। ਇਹਨੂੰ ਵੀ ਮੈਂ ਤਿੰਨ ਚਾਰ ਵਾਰੀ ਕੁੱਟਿਆ ਉਹਦੇ ਪਿੱਛੇ, ਜਵਾਕ ਪਿੱਛੇ।
ਚੱਲ
ਪੁੱਤ, ਕਿਉਂ ਇੰਨਾ ਲੜਦੇ ਹੋ ਤੁਸੀਂ? ਦੱਸ, ਤੇਰਾ ਛੋਟਾ ਵੀਰ ਆ ਉਹ।
ਛੋਟਾ ਹਜੇ ਕਾਹਦਾ ਛੋਟਾ, ਅੱਜ ਹਜੇ ਤਾਂ ਤਨਖਾਹ ਆਈ ਨਹੀਂ, ਪਹਿਲੇ ਦਿਨ ਹੀ ਉਹ ਕਰ ਗਈ।
ਕਿੱਥੇ ਤੁਸੀਂ ਖੁਸ਼ੀ ਮਨਾਉਣੀ ਸੀ।
ਤੇ ਲੈ ਲਾ ਹੁਣ, ਦੇਖ ਲਾ, ਪੜ੍ਹਾ ਲੋ ਉਹਨੂੰ, ਕਦੇ ਕੱਪੜੇ ਲੈ ਤੇ ਕਦੇ ਬੂਟ ਲੈ ਤੇ ਹੁਣ।
ਉਹਦਾ ਮੇਰਾ ਹੱਕ ਬਣਦਾ ਸੀ ਫਿਰ, ਜਦੋਂ ਪਿਓ ਹੈ ਨਹੀਂ ਸੀ।
ਹੱਕ ਤੇਰੇ ਫਿਰ ਹੁਣ ਉਹਦਾ ਹੱਕ ਨਹੀਂ ਸੀ ਬਣਦਾ ਵੀ ਉਹ ਘਰੇ ਰਵੇ?
ਕੁੜੇ ਚੁੱਪ ਕਰ, ਕਲੇਸ਼ ਨਾ ਪਾਓ।
ਉਹ ਬਸ ਮਾਤਾ, ਤੂੰ ਸਾਰੀ ਲੜਾਈ ਦੀ ਜੜ ਤੂੰ ਹੀ ਆ।
ਇਹਦਾ ਤਾਂ ਕੀ ਕਸੂਰ
ਕੁੜੇ ਨਾ ਪੁੱਤ, ਨਹੀਂ।
ਬਸ।
ਆ ਹੁਣ, ਉਹਦਾ ਖੂਨ ਚਿੱਟਾ ਹੋ ਗਿਆ, ਆਪਾਂ ਕੀ ਕਰੀਏ? ਉਹ ਆਪਦੇ ਭਰਾ ਨੂੰ ਹੋ ਗਿਆ।
ਕੀ ਚਿੱਟਾ ਹੋ ਗਿਆ? ਤੇ ਉਹਨੂੰ ਪਤਾ ਨਹੀਂ ਸੀ? ਤੇ ਸਾਰਾ ਕੁਝ ਤਾਂ ਉਹਦੇ ਤੇ ਚੱਕ ਚੱਕ ਲਾਤਾ।
ਲਾਉਣਾ ਹੀ ਸੀਗਾ, ਜਵਾਕ ਸੀਗਾ, ਮੈਂ ਚੱਲ ਪੜ੍ਹ ਕੇ ਕੋਈ ਆਪਦਾ
ਤੇ ਫਿਰ ਲਾਉਣਾ ਸੀ ਫਿਰ, ਹੁਣ ਉਹਦਾ ਹੱਕ ਨਹੀਂ ਬਣਦਾ ਕੋਈ ਘਰੇ ਰਹਿਣ ਦਾ ਵੀ ਮੈਂ ਘਰੇ ਵੀ ਕੋਈ ਪੈਸਾ ਦੇਣਾਗਾ?
ਪੈਸਾ। ਹੁਣ ਕੀ, ਹੁਣ ਮੈਨੂੰ ਕੀ ਪਤਾ ਖੂਨ ਚਿੱਟਾ ਹੋ ਜਾਊਗਾ ਉਹਦਾ।
ਖੂਨ ਚਿੱਟਾ ਹੋ ਜਾਊਗਾ, ਸਾਰਾ ਘਰ-ਬਾਰ ਲਾਤਾ, ਆਪਦੇ ਜਵਾਕ ਬਾਰੇ ਵੀ ਕੁਝ ਸੋਚਣਾ ਸੀ।
ਉਹਦੇ ਵੀ ਸੋਚੀ ਜਾਂਦੇ, ਮੈਨੂੰ ਐ ਸੀ ਕੋਈ ਪੜ੍ਹ ਕੇ ਚੱਲ ਆਮਦਨ ਡਬਲ ਹੋ ਜਾਊਗੀ।
ਤੇ ਫਿਰ ਲੈ ਲਾ ਹੁਣ ਆਮਦਨ, ਸੱਦ ਲਾ, ਨਾਲ ਵਗ ਜੀ ਚੰਡੀਗੜ੍ਹ, ਉਹਦੇ ਨਾਲੇ ਆਪਦੀ ਮਾਂ ਨੂੰ ਲੈ ਜੀ।
ਹੁਣ ਸਾਨੂੰ ਤਾਂ ਦੋਵਾਂ ਨੂੰ ਜਵਾਬ ਦੇ ਗਿਆ ਉਹ।
ਕੁੜੇ ਮੈਨੂੰ ਵੀ ਤੂੰ ਹੀ ਫੜ ਲੈਣੀ ਹੈ, ਮੇਰੀ ਤਾਂ ਕੋਈ ਗੱਲ ਨਹੀਂ ਹੈਗੀ।
ਹਾਂ,
ਜਵਾਕ ਦੀ ਕਿੱਥੇ ਖੁਸ਼ੀ ਮਨਾਉਣੀ ਸੀ, ਕਲੇਸ਼ ਪਾਲਿਆ।
ਸਾਰਾ ਕੁਝ ਤਾਂ ਤੂੰ ਹੀ ਕਰਦੀ ਸੀ, ਦੇ ਦੋ ਪੈਸੇ, ਦੇ ਦੋ ਪੈਸੇ।
ਉਹ ਤਾਂ ਫਿਰ ਕਰਨਾ ਹੀ
ਸੱਦ ਹੁਣ ਉਹਨੂੰ।
ਉਹਦਾ ਹੁਣ ਦੇਣਾ ਹੀ ਸੀ, ਜਦੋਂ
ਸੀ, ਛੋਟਾ ਸੀ, ਨਿਆਣਾ ਸੀ, ਉਹ ਤਾਂ ਕਰਨਾ
ਦੇਣਾ ਹੀ ਸੀ।
ਸਾਂਝਾ ਘਰ ਸੀਗਾ,
ਹੀ ਸੀਗਾ।
ਤੇ ਫਿਰ ਹੁਣ ਵੀ ਸਮਝਾ ਮਾਤਾ ਉਹਨੂੰ ਵੀ ਤੇਰਾ ਹੱਕ ਬਣਦਾ ਭਾਈ, ਤੇਰੇ ਤੇ ਲਾਏ ਨੇ, ਘਰੇ ਬਹਿ ਕੇ ਇੱਥੇ ਦੋ ਪੈਸੇ ਦੇ ਵਿੱਚ ਬਹਿ ਕੇ।
ਉਹਦਾ ਵੀ ਹਿੱਸਾ ਸੀ। ਲੈ ਦੇ ਲੈ ਮੈਂ ਉਹਦੀ ਘਰ ਵਾਲੀ ਨੂੰ ਵੀ ਪਿੱਛੇ ਰੱਖਿਆ, ਇਹ ਸਾਰੀ ਉਮਰ ਹੋ ਗਈ ਮੈਨੂੰ ਲੜਦੀ ਉਹਦੇ ਪਿੱਛੇ।
ਮੈਨੂੰ ਤਾਂ ਕਦੇ ਝੁੱਗਾ ਚੁੰਨੀ ਨਹੀਂ ਜੜਿਆ।
ਮੈਨੂੰ ਐ ਸੀ ਇਹ ਅੱਜ ਲੈ ਹੁਣ ਇਹ ਚ ਮੇਰਾ ਕੀ ਹੈ, ਤੂੰ ਹੀ ਕਰੀ ਜਾਂਦੀਆਂ ਤੁਸੀਂ।
ਚੱਲ ਤੇਰਾ ਹੀ ਆ, ਹੋਰ ਕੀ ਸੀ?
ਕੋਈ ਨਹੀਂ, ਹੁਣ ਕੀ ਹੋ ਗਿਆ, ਆਪਣਾ ਆਪਦਾ ਸਾਰਾ ਕੁਝ ਹੈਗਾ, ਆਪਾਂ ਕਰ ਲਾਂਗੇ। ਕਰਜ਼ਾ ਜਿਹੜਾ ਲਾ ਦੂੰਗਾ ਮੈਂ।
ਹੋਰ ਕਰਜ਼ਾ ਹੀ ਲਾਹੀਂ, ਉਹ ਤੋਂ ਨਾ ਲਾਹੀਂ ਜਿਹਨੇ ਸਾਰਾ ਘਰ ਪੱਟਤਾ।
ਹਾਂ, ਉਹਨੂੰ ਉਹਦਾ ਹੁਣ ਕੋਈ ਨਹੀਂ, ਉੱਥੇ ਚੰਡੀਗੜ੍ਹ ਜਾ ਕੇ ਕੀ ਕਰ ਲੂਗਾ ਜਿਹੜੇ 2 ਕਿੱਲੇ ਤੇ ਭਰਾ ਸੀਗਾ, ਹੁਣ ਮੈਂ ਕੀ ਕਰਾਂ?
ਉਦੋਂ ਤਾਂ ਮੇਰਾ ਭਾਈ, ਮੇਰਾ ਭਾਈ।
ਚੱਲ ਕੁੜੇ ਤੂੰ
ਚੱਲ
ਮੈਂ ਤਾਂ ਹੁਣ ਪਿੰਡ ਚੋਂ
ਚੁੱਪ ਕਰ,
ਚੱਲ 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 ਮਾਤਾ ਚੱਲ, ਤੂੰ ਉਹਦੇ ਨਾਲ ਹੀ ਜਾ, ਚੱਲ ਜਾ।
ਨਹੀਂ ਜੋਗਾ ਛੱਡਿਆ ਹੁਣ। ਇਹਨੂੰ ਕਿਉਂ ਹੁਣ ਧੱਕੇ ਮਾਰੀ ਜਾਂਦੀ ਆ ਤੂੰ? ਇਹਨੇ ਦਾ ਕੀ ਹੋਇਆ ਫਿਰ?
ਇਹਨੂੰ ਇਹ ਮਾਰਨੇ ਨੇ ਸਾਰਾ ਤਾਂ ਘਰ ਹੀ ਇਹਨੇ ਪੱਟਿਆਗਾ।
ਤੇ ਇਹਦਾ ਪੱਟਿਆ ਕਾਹਦਾ?
ਹਾਂ, ਪੱਟਿਆਗਾ।
ਇਹਨੇ ਤਾਂ ਸਾਨੂੰ ਦੋਵਾਂ ਨੂੰ ਜੰਮਿਆ ਹੀ, ਹੁਣ ਉਹਦਾ ਖੂਨ ਲਹੂ ਚਿੱਟਾ ਹੋ ਗਿਆ, ਮੈਂ ਕੀ ਕਰਾਂ ਉਹਦਾ?
ਲਹੂ ਚਿੱਟਾ ਹੋ ਗਿਆ। ਉਦੋਂ ਨਹੀਂ ਸੀ ਪਤਾ ਜਦੋਂ ਸਾਰਾ ਘਰ ਚੱਕ ਚੱਕ ਕਰਜ਼ੇ ਲਾ ਤੇ ਆੜਤੀਆਂ ਤੋਂ ਫੜ ਫੜ ਕੇ, ਉਦੋਂ ਪਤਾ ਨਹੀਂ ਸੀ?
ਹਾਂ, ਉਹਦਾ ਲਾਉਣਾ ਹੀ ਹੱਕ ਨਹੀਂ ਬਣਦਾ ਜੀ ਫਿਰ। ਮੈਨੂੰ ਕੀ ਪਤਾ, ਮੈਨੂੰ ਐ ਸੀ ਚੱਲ ਦੁੱਗਣੀ ਆਮਦਨ ਆਊਗੀ। ਉਹ ਪਾਣੀ ਪੂਣੀ ਪਿਆ ਤੇ ਮੇਰਾ ਬਲੱਡ ਘਟੀ ਜਾਂਦਾ।
ਪਿਆ ਦਿੰਨੀ ਆ ਤੈਨੂੰ ਪਾਣੀ ਨੇਕੜੂ।
ਤੂੰ ਵੀ ਬਾਈ ਕੀ ਇੱਥੇ ਵੇਖੀ ਨਹੀਂ, ਔਖੀ ਹੋਣੀ, ਥੱਲੇ ਹੀ ਆ ਜਾ, ਸਾਡੇ ਕੋਲੇ ਹੀ ਆ ਜਾ।
ਦੇਖਣਾ ਕੀ ਹੈਗਾ, ਮੇਰਾ ਤਾਂ ਇੱਥੇ ਸਾਰੀ ਜਵਾਨੀ ਰੋਲਤੀ ਇੱਥੇ ਤੁਹਾਡੇ ਘਰੇ ਮੈਂ ਤਾਂ।
ਤੁਹਾਡਾ ਉਹੀ ਸਾਡਾ ਕੀ ਤਮਾਸ਼ਾ ਵੇਹਣਾ ਤੁਸੀਂ?
ਲੈ ਫੜ ਝੁਲਸ ਲਾ।
ਪਾਤੀਆਂ ਮੇਰੇ ਤਾਂ ਪੜੀਆਂ ਲਿਖੀਆਂ ਖੇਚ ਪਾਤੀਆਂ ਸਾਰੀਆਂ ਮੇਰੇ ਤਾਂ ਪੜੀਆਂ ਲਿਖੀਆਂ।
ਤੁਸੀਂ ਆਪ ਹੀ ਚੁੱਪ ਕਰ ਜਾ ਕਰ, ਗੁਆਂਢੀਆਂ ਨੇ ਤਾਂ ਤੁਹਾਡਾ ਲੈਣਾ ਹੀ ਆ ਭੇਤ।
ਪੜ੍ਹੀ ਲਿਖੀ ਨੂੰ ਕੀ ਹੋ ਗਿਆ, ਵਧੀਆ ਤਾਂ ਹੈਗਾ ਸਾਰਾ ਕੁਝ ਤੈਨੂੰ ਹੋਰ ਆ।
ਕੀ ਸੁਆਹ ਵਧੀਆ, ਇਹਨਾਂ ਤੋਂ ਕੀ ਕਸੂਰ ਹੋ ਗਿਆ? ਇਹ ਕਿਉਂ ਭੰਨੀ ਦੇ ਨੇ? ਆਪਦੇ ਭਾਈ ਨਾਲ ਕਰ ਗੱਲ ਬਹਿ ਕੇ।
ਭੰਨੀ ਦੇ ਨਹੀਂ ਲੈ ਮਾਤਾ, ਮੈਂ ਤਾਂ ਜਮਾਂ ਲੁੱਟਿਆ ਗਿਆ, ਪੜ੍ਹਾਇਆ ਲਿਖਾਇਆ, ਹੁਣ ਮੈਂ ਪਿੰਡ ਚੋਂ ਕੀ ਮੈਂ ਫੇਰ ਲਵਾ ਲਓ ਇਹਨੂੰ ਡੀਸੀ ਚੰਡੀਗੜ੍ਹ ਲੈ, ਹਿੱਸਾ ਜੇ ਉੱਤੋਂ ਭਾਲਦਾ ਤੈਨੂੰ ਤਾਂ ਲੈ ਜਾਂਦਾ, ਚੱਲ ਅਸੀਂ ਆਪੇ ਆਪਦੀ ਜੂਨ ਕਰ ਲਾਂ।
ਚੱਲ ਕੋਈ ਨਾ, ਚੱਲ ਕੋਈ ਨਾ, ਕੋਈ ਨਾ ਪੁੱਤ,
ਤੂੰ ਤਾਂ ਮਰਨ ਦੇ ਜਮਾਂ ਲਾਸਟ ਤੇ, ਤੂੰ ਤਾਂ ਆਪਦਾ ਕੋਈ ਟਾਈਮ ਪਾਸ ਕਰ ਲੈਂਦੀ, ਹੱਡ ਤੜਾਇਆ ਤੂੰ ਸਾਰੀ ਉਮਰ।
ਚੱਲ ਕੋਈ ਨਾ, ਕੋਈ ਨਾ, ਠੰਡ ਬਖਸ਼ਿਆ ਕਰੋ।
ਠੰਡ ਕੀ ਮੈਂ ਕਰਾਂ,
ਮੇਰਾ ਹੀ ਲਹੂ ਚਿੱਟਾ ਹੋ ਗਿਆ ਪੁੱਤ, ਚਿੱਟਾ ਹੋ ਗਿਆ।
ਲਹੂ ਚਿੱਟਾ ਹੁਣ ਕੀ ਕਰੀਏ, ਲਹੂ ਚਿੱਟੇ ਦਾ ਲੋਕ ਨਹੀਂ ਨਾਲ ਵੇਖੀ ਵੀ ਜਾਂਦੇ ਆ, ਲੈ ਹੁਣ ਸਾਰੇ ਗੱਲ ਫੜਾ ਦੂ ਇਹ।
ਗੁਆਂਢੀਆਂ ਨੇ ਤੇ ਦੇਖਣਾ ਪੁੱਤ, ਲਹੂ ਹੀ ਚਿੱਟਾ ਹੋ ਗਿਆ, ਕੀ ਕਰੀਏ?
ਚੱਲ ਮਾਤਾ, ਮੈਂ ਤਾਂ ਖੇਤ ਪੈਣਾ, ਮੇਰਾ ਨਹੀਂ ਘਰੇ ਜੀ ਲੱਗਦਾ ਅੱਜ।
ਕਿਉਂ ਪੈਣਾ ਖੇਤ ਪੁੱਤ? ਤੂੰ ਘਰੇ ਰਹਿ।
ਨਹੀਂ ਮੇਰਾ ਤਾਂ ਬਲੱਡ ਘਟੀ ਜਾਂਦਾ, ਮੈਂ ਗੋਲੀ ਗਾਲੀ ਲੈ ਕੇ ਆਉਣਾ, ਟੀਕਾ ਟੂਕਾ ਲਵਾ ਕੇ ਆਉਣਾ। ਤੇ ਹਿੱਸਾ ਉਹਨੂੰ ਕਹਿ ਦੀ ਜਿਹੜੀ ਆਖ ਬਈ ਮਰਜ਼ੀ ਲਊ ਵੀ ਚੰਗੀ ਹੁਣ ਪੈਲੀ ਕੋਈ, ਚੱਲ ਵਿਆਹ ਤੱਕ ਹੀ ਇਕੱਠਾ ਰਹਿ ਜਾਂਦਾ, ਹਜੇ ਕਿਹੜਾ ਕੋਈ ਬਗਾਨੀ ਧੀ ਆਈ ਸੀ, ਕੋਈ ਜਵਾਕ ਸੀ, ਮੈਂ ਆਪਦੇ ਵੀ ਮੈਂ ਜਵਾਕ ਉਹ ਕਰ ਲਏ।
ਕੋਈ ਨਾ ਪੁੱਤ, ਬੇ ਪੁੱਤ ਤੂੰ ਕੋਈ ਗੱਲ ਨੀ, ਤੂੰ ਉਹਨੂੰ ਸਮਝਾ, ਤੂੰ ਆਪਦੇ ਘਰ ਵਾਲੀ ਨੂੰ ਸਮਝਾ, ਕੋਈ ਗੱਲ ਨਹੀਂ।
ਉਹਨੂੰ ਤਾਂ ਮੈਂ ਕੀ ਸਮਝਾਵਾਂ, ਉਹਦੀ ਸਾਰੀ ਉਮਰ ਮੈਂ ਸਦਰਾ ਮਾਰ ਕੇ ਰੱਖੂੰਗਾ ਉਹਦੇ ਪਿੱਛੇ, ਉਹਦਾ ਹਯਾ ਲਈ ਗਿਆ ਬਗਾਨੀ ਧੀ ਦਾ।
ਬੇ ਕੋਈ ਗੱਲ ਨਹੀਂ ਪੁੱਤ।
ਮੈਂ ਜਾਨਾ ਮੈਂ ਤਾਂ ਉੱਥੇ ਤੇ ਆਪਦਾ ਪਕਾ ਲਓ, ਜੇ ਮੇਰਾ ਨਹੀਂ ਜੀ ਕਰਦਾ ਅੱਜ ਖਾਣ ਨੂੰ ਕੁਛ ਵੀ।
ਦੱਸ ਤੂੰ ਕਿੱਥੇ ਜਾਵੇਂਗਾ?
ਸਿਆਪਾ ਲਹੂ ਚਿੱਟਾ ਅੱਜ ਕੱਲ੍ਹ ਹਰੇਕ ਬੰਦੇ ਦਾ, ਕੋਈ ਕਿਸੇ ਨੂੰ ਪੜਾਵੇ ਨਾ, ਨਾ ਲਾ ਦਾ ਕੋਈ, ਨਾ ਕੋਈ ਖੂਨ ਦਾ ਰਿਸ਼ਤਾ ਹੀ ਹੈ ਨਹੀਂਗਾ।
ਬੇ ਸੱਚੀ ਪੁੱਤ, ਲਹੂ ਹੀ ਚਿੱਟਾ ਹੋ ਗਿਆ, ਲਹੂ ਚਿੱਟਾ ਹੋ ਗਿਆ, ਹੈ ਨਹੀਂ, ਹੈ ਨਹੀਂ, ਲਹੂ ਚਿੱਟਾ ਹੋ ਗਿਆ।
ਹਾਂ।